ਦੀ ਸਰਕਾਰ ਦੀ ਕੀ ਹਾਲਾਤ ਆ ਔਰ ਸਾਡੇ ਸੰਘਰਸ਼ ਦੇ ਕੀ ਹਾਲਾਤ ਨੇ ਤੇ ਸਾਡੀਆਂ ਮੰਗਾਂ ਕੀ ਨੇ, ਇਹਨਾਂ ਦੇ ਬਾਰੇ ਚ ਵਿਸਥਾਰ ਚ ਚਰਚਾ ਤੁਹਾਡੇ ਨਾਲ ਸਾਂਝੀ ਕੀਤੀ ਆ। ਪੰਜਾਬ ਦਾ ਸਮੁੱਚਾ ਮੁਲਾਜ਼ਮ ਵਰਗ, ਪੰਜਾਬ ਦਾ ਸਮੁੱਚਾ ਪੈਨਸ਼ਨਰ ਵਰਗ ਇਸ ਗੱਲ ਨੂੰ ਬੜੀ ਸ਼ਿੱਦਤ ਦੇ ਨਾਲ ਮਹਿਸੂਸ ਕਰਦਾ ਵੀ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ, ਪੰਜਾਬ ਦੇ ਜਿਹੜੇ ਪੈਨਸ਼ਨਰ ਨੇ, ਉਹਨਾਂ ਦੇ ਨਾਲ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਨਿਆਂ ਨਹੀਂ ਕਰ ਰਹੀ। ਪੰਜਾਬ ਦੀ ਜਿਹੜੀ ਸਰਕਾਰ ਆ, ਅਖੌਤੀ ਇਨਕਲਾਬੀ ਸਰਕਾਰ ਨੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਉਹ ਨੁਕਸਾਨ ਕੀਤਾ ਜਿਹੜਾ ਇਸ ਤੋਂ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤਾ। ਹੁਣ ਸਵਾਲ ਇਸ ਗੱਲ ਦਾ ਪੈਦਾ ਹੁੰਦਾ ਬਈ ਜਦੋਂ ਸਰਕਾਰ ਇਸ ਗੱਲ ਦੇ ਉੱਤੇ ਉਤਰੀ ਹੋਈ ਆ ਬਈ ਪੰਜਾਬ ਦੇ ਜਿਹੜੇ ਵਿਭਾਗ ਨੇ, ਚਾਹੇ ਉਹ ਬਿਜਲੀ ਬੋਰਡ ਹੋਵੇ, ਚਾਹੇ ਉਹ ਸਿੱਖਿਆ ਵਿਭਾਗ ਹੋਵੇ, ਚਾਹੇ ਉਹ ਵਾਟਰ ਸਪਲਾਈ ਸੈਨੀਟੇਸ਼ਨ ਹੋਵੇ, ਚਾਹੇ ਉਹ ਹੈਲਥ ਹੋਵੇ, ਚਾਹੇ ਕੋਈ ਹੋਰ ਡਿਪਾਰਟਮੈਂਟ ਹੋਵੇ, ਉਹਨਾਂ ਨੂੰ ਵੇਚਣ ਤੇ ਖਤਮ ਕਰਨ ਦੇ ਰਾਹ ਪਈ ਹੋਈ ਆ। ਹਮਲਾ ਜਦੋਂ ਐਡਾ ਵੱਡਾ, ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਪਟਵਾਰੀਆਂ ਨੇ, ਤਹਿਸੀਲਦਾਰਾਂ ਨੇ ਤਹਿਸੀਲਾਂ ਦੇ ਵਿੱਚ ਹੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਨੂੰ ਲੈ ਕੇ ਆਇਆ ਵੀ ਜਿਹੜਾ ਹੜਤਾਲ ਤੇ ਜਾਊਗਾ, ਉਹਦੇ ਤੇ ਐਸਮਾ ਲਾਵਾਂਗੇ। ਇਹ ਇਕੱਲੇ ਪਟਵਾਰੀਆਂ ਦੀ ਤੇ ਤਹਿਸੀਲਦਾਰਾਂ ਦੀ ਗੱਲ ਨਹੀਂ ਹੈ, ਇਹੀ ਹਾਲ ਕਲੈਰੀਕਲ ਡਿਪਾਰਟਮੈਂਟ ਦੇ ਨਾਲ ਵੀ ਹੋਇਆ ਤੇ ਇਹੀ ਹਾਲ ਆ 3 ਦਿਨਾਂ ਦੀ ਹੜਤਾਲ ਤੇ ਬਿਜਲੀ ਬੋਰਡ ਦੇ ਕਾਮੇ ਜਾ ਰਹੇ ਆ, ਉਹਨਾਂ ਦੇ ਉੱਤੇ ਵੀ ਅੱਜ ਬਿਆਨ ਆਇਆ ਵੀ ਐਸਮਾ ਲਾਵਾਂਗੇ। ਐਡੀ ਕਿਹੜੀ ਆਫਤ ਆ ਵੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਬਿਜਲੀ ਕਾਮਿਆਂ ਦੇ ਉੱਤੇ, ਪੰਜਾਬ ਦੇ ਬਿਜਲੀ ਬੋਰਡ ਦੇ ਕੱਚੇ ਕਾਮਿਆਂ ਦੇ ਉੱਤੇ, ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਉਣ ਵਾਸਤੇ ਤਿਆਰ ਹੋਇਆ? ਤਾਂ ਸੋਚਣ ਵਾਲੀ ਗੱਲ ਇਹ ਆ ਬਈ ਅਸਲ ਦੇ ਵਿੱਚ ਉਹਨੂੰ ਇਹ ਗੱਲ ਪੁੱਗਦੀ ਨਹੀਂ ਹੈ ਵੀ ਕੋਈ ਵੀ ਜਿਹੜਾ ਲੀਡਰ ਆ ਜਾਂ ਕੋਈ ਵੀ ਮੁਲਾਜ਼ਮ ਆ ਜਾਂ ਕੋਈ ਵੀ ਪੈਨਸ਼ਨਰ ਆ, ਉਹ ਮੇਰੀ ਕਿਸੇ ਗੱਲ ਦੀ ਵਿਰੋਧਤਾ ਜਤਾਵੇ। ਤੇ ਜਦੋਂ ਅਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਕਹਿੰਦੇ ਆ, ਅਸੀਂ ਅੱਜ ਵੀ ਧਰਨੇ ਦੇ ਵਿੱਚ ਆਏ ਆ, ਬਹੁਤੇ ਸਾਥੀ ਇਹ ਗੱਲ ਸੋਚਦੇ ਆ ਵੀ ਚੱਲੀਏ ਧਰਨੇ ਦੇ ਵਿੱਚ, ਤੇ ਦਰੀ ਤੋਂ ਪੈਣ ਤੋਂ ਪਹਿਲਾਂ ਹੀ ਇਹ ਗੱਲ ਤੈਅ ਕਰ ਲੈਂਦੇ ਆ ਬਈ ਯਾਰ ਅੱਧਾ ਕੁ ਘੰਟਾ ਇੱਥੇ ਲਾ ਲਿਓ ਤੇ 10 ਕੁ ਮਿੰਟਾਂ 'ਚ ਉੱਥੇ ਅਰਥੀ ਫੂਕ ਕੇ ਵਿਹਲੇ ਕਰੀਏ, ਯਾਰ ਛੇਤੀ ਕਰੋ, ਗਰਮੀ ਬਹੁਤ ਜ਼ਿਆਦੇ ਆ।
ਤੁਹਾਡੀ ਇਹ ਗੱਲ ਕੱਲੀ ਐਸ ਪੰਡਾਲ ਦੇ ਵਿੱਚ ਨਹੀਂ ਪਤਾ, ਤੁਹਾਡੀ ਇਹ ਗੱਲ ਪੰਜਾਬ ਦੇ ਸੀਆਈਡੀ ਡਿਪਾਰਟਮੈਂਟ ਨੂੰ ਵੀ ਪਤਾ, ਜਿਹੜੇ ਜਾ ਕੇ ਚੁਗਲੀ ਕਰਦੇ ਆ ਆਈਏਐਸ ਅਫਸਰਾਂ ਕੋਲੇ, ਜਿਹੜੇ ਜਾ ਕੇ ਚੁਗਲੀ ਕਰਦੇ ਆ ਆਈਪੀਐਸ ਅਫਸਰਾਂ ਕੋਲੇ, ਜਿਹੜੇ ਜਾ ਕੇ ਚੁਗਲੀ ਕਰਦੇ ਆ ਮੰਤਰੀਆਂ ਕੋਲੇ। ਇਹ ਗੱਲ ਤੁਹਾਡੇ ਉੱਥੇ ਪਹੁੰਚਦੀ ਆ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਇੱਕ ਸਾਥੀ ਨੇ ਗੱਲ ਕਹੀ ਸੀ ਬਈ ਅੱਜ ਜੇ ਅਸੀਂ ਗਿਣਤੀ ਕਰਨੀ ਹੋਵੇ 3 ਲੱਖ, 2.5, 2.75 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਮੁਲਾਜ਼ਮ ਆ, ਤੇ ਜਦੋਂ ਅਸੀਂ ਸਟੇਟ ਦਾ ਇਕੱਠ ਕਰਨਾ ਹੁੰਦਾ, ਜਦੋਂ ਅਸੀਂ ਸੂਬੇ ਦਾ ਇਕੱਠ ਕਰਨਾ ਹੁੰਦਾ, ਇਕੱਠ ਕਿੰਨਾ ਹੁੰਦਾ? 15 ਤੋਂ 20 ਹਜ਼ਾਰ ਦੇ ਵਿੱਚ ਅਸੀਂ ਇਕੱਠ ਕਰ ਪਾਉਨੇ ਆ। ਤੇ ਗੱਲਾਂ ਅਸੀਂ ਇਹ ਕਹਿੰਦੇ ਆ ਬਈ ਯਾਰ ਲਾਜ਼ਮੀ ਤੌਰ ਤੇ ਸਾਡੀ ਮੰਗ ਆ ਜਿਹੜੀ ਉਹ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੀ ਆ। ਸਾਡੀ ਮੰਗ ਆ ਜਿਹੜੀ ਉਹ ਪੈਨਸ਼ਨਰਾਂ ਤੇ 2.59 ਦਾ ਗੁਣਾਂਕ ਲਾਗੂ ਕਰਨ ਦੀ ਆ। ਸਾਡੀ ਮੰਗ ਆ ਜਿਹੜੀ ਹਰੇਕ ਡਿਪਾਰਟਮੈਂਟ ਦੇ ਉੱਤੇ ਵਿੱਚ ਕੱਚੇ ਕਾਮੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੱਕੇ ਕਰਾਉਣ ਦੀ ਆ। ਸਾਡੀ ਮੰਗ ਆ ਜਿਹੜਾ ਲੰਗੜਾ ਲੂਲਾ ਪੇ ਕਮਿਸ਼ਨ ਦਿੱਤਾ ਇਹਨੂੰ ਬਹਾਲ ਕਰਾਉਣ ਦੀ ਆ। ਮੰਗਾਂ ਸਾਡੀਆਂ ਏਡੀਆਂ ਵੱਡੀਆਂ ਨੇ ਤੇ ਇਕੱਠ ਸਾਡੇ ਏਡੇ ਛੋਟੇ ਆ। ਸਾਥੀਓ, ਕੀ ਇਹ ਸਮੇਂ ਦੇ ਹਾਕਮਾਂ ਵੱਲੋਂ ਕੀਤੇ ਹੋਏ ਹਮਲਿਆਂ ਦੇ ਅਨੁਪਾਤ ਦੇ ਵਿੱਚ ਅਸੀਂ ਕਿੱਥੇ ਖੜੇ ਆ, ਇਹ ਗੱਲ ਸੋਚਣੀ ਪੈਣੀ ਆ। ਅਸੀਂ ਜਿੱਥੇ ਖੜੇ ਆ ਉੱਥੇ ਵੀ ਅਸੀਂ ਸਾਬਤ ਕਦਮਾਂ ਦੇ ਨਾਲ ਨਹੀਂ ਖੜਦੇ। ਉੱਥੇ ਵੀ ਸਾਡਾ ਹਾਲ ਕੀ ਆ? ਜੇ ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਆ, ਨਹੀਂ ਜੀ, ਪੁਰਾਣੀ ਪੈਨਸ਼ਨ ਵਾਸਤੇ ਯੂਨੀਅਨ ਅਲੱਗਾ ਹੋਣੀ ਚਾਹੀਦੀ ਆ। ਜੇ ਕੱਚੇ ਕਾਮੇ ਪੱਕੇ ਕਰਾਉਣੇ ਆ ਤਾਂ ਸਾਡਾ ਹਾਲ ਆ ਬਈ ਕੱਚੇ ਕਾਮਿਆਂ ਦੀ ਜਥੇਬੰਦੀ ਅਲੱਗਾ ਹੋਣੀ ਚਾਹੀਦੀ ਆ। ਆ ਹੁਣ ਪੰਜਾਬ ਸਕੇਲ ਵਾਲਿਆਂ ਦੀ ਵੀ ਬਣੀ ਸੀ ਤੇ ਪੈਨਸ਼ਨਰਾਂ ਨੂੰ ਵੀ ਲੱਗਦੀ ਆ ਕਿਤੇ ਨਾ ਕਿਤੇ ਗੱਲ, ਇਹ ਉਹਨਾਂ ਦੇ ਮਨਾਂ 'ਚ ਵੀ ਹੈਗੀ ਆ ਇਹ ਗੱਲ ਬਈ ਮੁਲਾਜ਼ਮ ਆਉਂਦੇ ਨਹੀਂ, ਪੈਨਸ਼ਨਰਾਂ ਦੀ ਵੀ ਅੱਡ ਫਰੰਟ ਤੋਂ ਮੰਗ ਉੱਠਣੀ ਚਾਹੀਦੀ ਆ। ਇਹ ਗੱਲ ਸਾਡੇ ਮਨਾਂ ਦੇ ਵਿੱਚ ਘਰ ਕਰ ਗਈ ਆ ਬਈ ਸਾਡਾ ਇਕੱਠ ਜ਼ਿਆਦੇ ਆ, ਅਸੀਂ ਆਪਦੀ ਮੰਗ ਕੱਲੇ ਆਪਦੇ ਬਲਬੂਤੇ ਤੇ ਹੱਲ ਕਰਾਉਣੀ ਚਾਹੁੰਦੇ ਆ। ਇੱਕ ਗੱਲ ਦਾ ਭੁਲੇਖਾ ਸਾਰਿਆਂ ਨੂੰ ਕਹਿੰਦੇ ਆ ਇਸ ਮੰਚ ਦੇ ਉੱਤੋਂ ਵੀ ਕੱਢ ਦੇਣਾ ਚਾਹੀਦਾ, ਚਾਹੇ ਜਥੇਬੰਦੀ ਦਾ ਕੋਈ ਲੀਡਰ ਵੱਡਾ, ਚਾਹੇ ਕਿਸੇ ਦੀ ਜਥੇਬੰਦੀ ਵੱਡੀ ਆ, ਚਾਹੇ ਕਿਸੇ ਦੀ ਲੀਡਰਸ਼ਿਪ ਵੱਡੀ ਆ, ਬਈ ਕੱਲੇ ਕੱਲਿਆਂ ਦੇ ਮਸਲੇ ਹੱਲ ਹੋਣੇ ਨਹੀਂ। ਅਗਲਿਆਂ ਨੇ ਇਹ ਗੱਲ ਸਾਬਤ ਕਰਤੀ ਆ। ਪੁਰਾਣੀ ਪੈਨਸ਼ਨ ਪਿੱਛੇ ਅਸੀਂ ਲੜੇ ਆ, ਪਰ ਅਗਲੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਮੁੱਕਰੇ ਆ। ਆ ਕੱਚੇ ਕਾਮੇ ਲੜੇ ਨੇ, ਹਰ ਫਰੰਟ ਤੇ ਜਾ ਕੇ ਲੜੇ ਨੇ। ਅਗਲਿਆਂ ਨੇ 2-4% ਤਨਖਾਹ ਵਾਧਾ ਵਧਾ ਕੇ ਉਹਨਾਂ ਨੂੰ ਦੁਬਾਰੇ ਉਹਨਾਂ ਦੀਆਂ ਸੀਟਾਂ ਤੇ ਬੈਠਣ ਵਾਸਤੇ ਮਜਬੂਰ ਕਰਤਾ। ਅੱਜ ਜਦੋਂ ਪੰਜਾਬ ਦਾ ਬਿਜਲੀ ਬੋਰਡ ਹੜਤਾਲ ਤੇ ਜਾ ਰਿਹਾ, ਰੈਗੂਲਰ ਕਾਮੇ ਹੜਤਾਲ ਤੇ ਜਾ ਰਹੇ ਆ, ਤਾਂ ਉਹੀ ਕੱਚੇ ਕਾਮੇ ਅੱਜ ਕੰਮ ਕਰ ਰਹੇ ਆ। ਅਸੀਂ ਭਰਾਵੋ ਕਿਹਦੇ ਹੱਕ 'ਚ ਭੁਗਤ ਰਹੇ ਆ ਤੇ ਕਿਹਦੇ ਵਿਰੋਧ 'ਚ ਭੁਗਤ ਰਹੇ ਆ, ਇਹ ਗੱਲ ਸੋਚਣੀ ਪੈਣੀ ਆ। ਜੇ ਅਸੀਂ ਨਹੀਂ ਸੋਚਦੇ ਇਹ ਗੱਲਾਂ, ਜੇ ਅਸੀਂ ਸਾਰਿਆਂ ਨੂੰ ਇੱਕ ਫਰੰਟ ਦੇ ਉੱਤੇ ਨਹੀਂ ਲੈ ਕੇ ਆਉਂਦੇ, ਤਾਂ ਮੈਂ ਇਹ ਗੱਲ ਮਹਿਸੂਸ ਕਰਦਾ, ਸਾਡੀ ਜਥੇਬੰਦੀ ਵੱਲੋਂ ਮਹਿਸੂਸ ਕਰਦੇ ਆ ਬਈ ਇਹ ਘਾਟ ਕੇਡਰ 'ਚ ਕਿਤੇ ਨਹੀਂ ਹੈ, ਇਹ ਘਾਟ ਜਿਹੜੀ ਆ ਲੀਡਰਸ਼ਿਪ ਦੀ ਕਮੀ ਆ। ਸਾਡੀ ਸਮਝ ਦੇ ਵਿੱਚ ਖੜੋਤ ਆਈ ਹੋਈ ਆ। ਉਸ ਖੜੋਤ ਨੂੰ ਤੋੜਨ ਦੀ ਲੋੜ ਆ। ਉਸ ਖੜੋਤ ਨੂੰ ਤੋੜ ਕੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਫਰੰਟ ਦੇ ਉੱਤੇ ਲੜਾਈ ਦੇਣੀ ਬਣਦੀ ਆ। ਜਿੱਡਾ ਵੱਡਾ ਹਮਲਾ, ਉਸ ਦੇ ਹਿਸਾਬ ਨਾਲ ਇੱਕ ਫਰੰਟ ਤੋਂ ਲੜਾਈ ਦੇ ਕੇ ਆ ਜਿਹੜੇ ਰਵਾਇਤੀ ਤਾਂ ਢੰਗ ਨੇ, ਜਿਨ੍ਹਾਂ 'ਚ ਅਸੀਂ ਕਹਿ ਦਿੰਨੇ ਆ ਬਈ ਜਾਵਾਂਗੇ, ਅੱਧਾ ਘੰਟਾ ਲਾ ਆਵਾਂਗੇ, ਯਾਰ ਉੱਪਰ ਫਲਾਣੇ ਪ੍ਰਧਾਨ ਜੀ ਨੇ ਕਿਹਾ ਸੀ, ਉਹਦੇ ਆਖੇ ਤੋਂ ਜਾਵਾਂਗੇ, ਲਾ ਆਉਨੇ ਆ, ਯਾਰ ਪ੍ਰਧਾਨ ਗੁੱਸੇ ਨਾ ਹੋ ਜੇ, ਕਦੇ ਖਜ਼ਾਨੇ ਦਫ਼ਤਰ ਲਿਜਾਣਾ ਪੈ ਸਕਦਾ ਪ੍ਰਧਾਨ ਨੂੰ, ਕਦੇ ਕਿਸੇ ਕਲਰਕ ਕੋਲੇ ਲਿਜਾਣਾ ਪੈ ਸਕਦਾ ਪ੍ਰਧਾਨ ਨੂੰ। ਇਸ ਗੱਲ ਦੇ ਆਖੇ ਤੋਂ ਇੱਕ ਪੁਤਲਾ ਹੀ ਫੂਕਣਾ, ਜਾ ਆਵਾਂਗੇ। ਜਿੰਨਾ ਚਿਰ ਅਸੀਂ ਇਸ ਰਵਾਇਤੀ ਗੱਲ ਚੋਂ ਨਹੀਂ ਨਿਕਲਦੇ, ਜਿਹੜੇ ਸੰਘਰਸ਼ਾਂ ਦੇ ਪਿੜ ਆ ਉਹ ਇਸ ਰੂਪ ਚ ਮਘਾਉਣੇ ਪੈਣਗੇ। ਅਸੀਂ ਮੰਨਦੇ ਹਾਂ ਗੱਲ, ਤੁਸੀਂ ਦੇਖਿਆ ਹੋਣਾ, ਜੇ ਐਂ ਰਵਾਇਤੀ ਢੰਗ ਦੇ ਨਾਲ ਕਿਸਾਨ ਦਿੱਲੀ ਗਏ ਹੁੰਦੇ ਤਾਂ ਲਾਜ਼ਮੀ ਤੌਰ ਤੇ ਉਹ ਤਿੰਨ ਕਾਨੂੰਨ ਵਾਪਸ ਕਰਾਉਣ ਵਾਸਤੇ, ਉਹ ਤਿੰਨ ਕਾਨੂੰਨ ਵਾਪਸ ਨਹੀਂ ਸੀ ਹੋਣੇ। ਰਵਾਇਤੀ ਢੰਗਾਂ ਚੋਂ ਬਾਹਰ ਨਿਕਲਣਾ ਪੈਣਾ। ਰਵਾਇਤੀ ਢੰਗਾਂ ਚੋਂ ਬਾਹਰ ਨਿਕਲ ਕੇ ਉਹ ਲੀਡਰ ਜਿਹੜੇ ਆਪਦੀ ਜ਼ਿੰਦਗੀ ਦਾ ਵੱਡਾ ਅਰਸਾ ਜਥੇਬੰਦੀਆਂ 'ਚ ਲਾਇਆ ਜਿਨ੍ਹਾਂ ਨੇ, ਉਹ ਲੀਡਰ ਜਿਨ੍ਹਾਂ ਨੇ ਆਪਦੇ ਇੰਕਰੀਮੈਂਟ ਪੱਕੇ ਤੌਰ ਤੇ ਬੰਦ ਕਰਵਾਏ, ਉਹ ਲੀਡਰ ਜਿਨ੍ਹਾਂ ਨੇ ਆ ਤੁਹਾਨੂੰ ਪੈਨਸ਼ਨਾਂ ਦਿਵਾਉਣ ਵਾਸਤੇ, ਤੁਹਾਡਾ ਡੀਏ ਬਹਾਲ ਕਰਾਉਣ ਵਾਸਤੇ, ਤੁਹਾਡਾ ਡੀਏ ਕੇਂਦਰ ਦੇ ਨਾਲ ਲਿੰਕ ਕਰਾਉਣ ਵਾਸਤੇ ਲੰਮੇ ਸੰਘਰਸ਼ ਕੀਤੇ, ਜੇਲ੍ਹਾਂ ਕੱਟੀਆਂ, ਉਹ ਰਾਹ ਸਾਨੂੰ ਦੁਬਾਰੇ ਫੜਨਾ ਪੈਣਾ ਭਰਾਵੋ। ਇਹਨਾਂ ਗੱਲਾਂ ਦੇ ਨਾਲ ਚੱਲਣਾ ਨਹੀਂ ਮਸਲਾ। ਜਿਹੜੇ ਹਿਸਾਬ ਤੇ, ਜਿਸ ਮੋੜ ਦੇ ਉੱਤੇ, ਜਿਸ ਦੌਰ ਦੇ ਵਿੱਚ ਅਸੀਂ ਪਹੁੰਚੇ ਹੋਏ ਆ, ਉੱਥੇ ਆ ਰਵਾਇਤੀ ਗੱਲਾਂ ਚੱਲਣੀਆਂ ਨਹੀਂ ਹੈ। ਹੁਣ ਕੀ ਚੱਲਣਾ? ਹੁਣ ਜਾਂ ਤਾਂ ਫਿਰ ਸੜਕਾਂ ਤੇ ਪੱਕੇ ਮੋਰਚੇ ਲਾਉਣੇ ਪੈਣੇ ਆ, ਹੁਣ ਜਾਂ ਫਿਰ ਸਿੱਧੇ ਭੇੜ ਦੇ ਰੂਪ ਵਿੱਚ ਆਉਣਾ ਪੈਣਾ, ਹੁਣ ਜਾਂ ਫਿਰ ਹੜਤਾਲ ਨੂੰ ਪੱਕਾ। ਇੱਕੇ ਦਿਨ ਅਸੀਂ ਸਮਝਦੇ ਆ ਬਿਜਲੀ ਬੋਰਡ ਵੀ ਬੰਦ ਹੋਵੇ, ਇੱਕੇ ਦਿਨ ਪੀਆਰਟੀਸੀ ਵੀ ਬੰਦ ਹੋਵੇ, ਇੱਕੇ ਦਿਨ ਵਾਟਰ ਵਰਕਸ ਤੋਂ ਪਾਣੀ ਜਾਣਾ ਵੀ ਬੰਦ ਹੋਵੇ, ਇੱਕੇ ਦਿਨ ਆ ਤਹਿਸੀਲਾਂ ਦਾ ਕੰਮਕਾਰ ਵੀ ਬੰਦ ਹੋਵੇ। ਜਦੋਂ ਸਰਕਾਰ ਦਾ ਚੱਕਾ ਜਾਮ ਹੋਊਗਾ ਭਰਾਵੋ, ਫੇਰ ਜਾ ਕੇ ਸਾਡੀ ਕਿਤੇ ਸੁਣੀ ਜਾਣੀ ਆ। ਆ ਨਿੱਕੀਆਂ ਮੋਟੀਆਂ ਲੜਾਈਆਂ, ਜਿੱਡੇ ਵੱਡੇ ਹਮਲੇ ਨੇ, ਉਹਦੇ ਹਾਣ ਦੀਆਂ ਨਹੀਂ ਹੈ। ਇਹਨਾਂ ਨੂੰ ਰੱਦ ਕਰਨਾ ਪੈਣਾ ਸਾਨੂੰ। ਇਹਨਾਂ ਨੂੰ ਰੱਦ ਕਰਕੇ ਫੈਸਲਾ ਕੁਨ ਲੜਾਈ ਵੱਲ ਨੂੰ ਵਧਣਾ ਪੈਣਾ। ਤੇ ਫੈਸਲਾ ਕੁਨ ਲੜਾਈ ਤਾਂ ਫਿਰ ਭਰਾਵੋ ਉਸੇ ਰਾਹ ਜਾਂਦੀ ਆ ਜਿਹੜੇ ਰਾਹ ਸਾਡੇ ਲੀਡਰ ਪਹਿਲਾਂ ਗਏ ਆ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਪੈਨਸ਼ਨ ਵੀ ਲੈ ਕੇ ਦਿੱਤੀ ਆ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਸਾਨੂੰ ਡੀਏ ਵੀ ਲੈ ਕੇ ਦਿੱਤਾ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਸਾਨੂੰ ਪੇ ਕਮਿਸ਼ਨ ਵੀ ਸਾਡੇ ਲਾਗੂ ਕਰਾਏ ਆ। ਉਹ ਕੁਰਬਾਨੀਆਂ ਇੱਕ ਵਾਰੀ ਫੇਰ ਤੁਹਾਨੂੰ ਆਪਦੇ ਚੇਤਿਆਂ 'ਚ ਲੈ ਕੇ ਆਉਣੀਆਂ ਪੈਣਗੀਆਂ। ਜੇ ਤੁਸੀਂ ਨਹੀਂ ਲੈ ਕੇ ਆਓਗੇ ਤਾਂ ਲਾਜ਼ਮੀ ਤੌਰ ਤੇ ਇਸ ਗੱਲ ਦੀ ਆਸ ਨਾ ਰੱਖਿਓ ਕਿ ਪੰਜਾਬ ਦੀ ਸਰਕਾਰ ਤੁਹਾਨੂੰ ਖੈਰਾਤ ਦੇ ਵਿੱਚ ਡੀਏ ਦੇਊਗੀ, ਕਿ ਪੰਜਾਬ ਦੀ ਸਰਕਾਰ ਤੁਹਾਨੂੰ ਖੈਰਾਤ ਦੇ ਵਿੱਚ ਪੁਰਾਣੀ ਪੈਨਸ਼ਨ ਦੇਊਗੀ, ਤੁਹਾਨੂੰ ਖੈਰਾਤ ਦੇ ਵਿੱਚ ਤੁਹਾਡੇ ਕੱਚੇ ਕਾਮਿਆਂ ਨੂੰ ਪੱਕੇ ਕਰੂਗੀ। ਮੈਂ ਗਰੰਟੀ ਨਾਲ ਕਹਿਣਾ, ਕੱਲੇ ਕੱਚੇ ਕਾਮਿਆਂ ਦੀ ਆਸ ਨਾ ਰੱਖਿਓ। ਇਹ ਭਰਾਵੋ ਤੁਹਾਡਾ ਭਵਿੱਖ ਆ, ਤੁਹਾਡੇ ਜਵਾਕਾਂ ਦਾ ਭਵਿੱਖ ਆ। ਆ ਜਿਹੜੀ 10-10 ਹਜ਼ਾਰ ਦੀ ਨੌਕਰੀ ਆ ਨਾ, ਜਿਹੜੀ ਅਜੇ ਤੁਹਾਨੂੰ ਚੁਭਣ ਨਹੀਂ ਲੱਗੀ, ਜਿਹੜੀ ਤੁਹਾਨੂੰ ਲੱਗਦਾ ਬਈ ਯਾਰ 10-10 ਹਜ਼ਾਰ ਦੀ ਨੌਕਰੀ ਕਿਸੇ ਹੋਰ ਦੀ ਆ, ਅਸੀਂ ਤਾਂ ਲੱਖ ਲੱਖ ਵਾਲੇ ਆ। ਭਰਾਵੋ, ਤੁਹਾਡੇ ਭਰਾਵਾਂ ਦਾ ਭਵਿੱਖ ਆ, ਤੁਹਾਡੇ ਬੱਚਿਆਂ ਦਾ ਭਵਿੱਖ ਆ, ਉਹਨਾਂ ਬੱਚਿਆਂ ਦਾ ਭਵਿੱਖ ਆ ਜਿਹੜਿਆਂ ਨੂੰ ਤੜਕੇ ਸਦੇਹਾਂ ਹੁੱਜਾਂ ਮਾਰ-ਮਾਰ ਕੇ ਉਠਾ ਕੇ ਤੁਸੀਂ ਆ ਕਨਵੈਂਟ ਤੇ ਵੱਡੇ ਸਕੂਲਾਂ ਦੀਆਂ ਵੱਡੀਆਂ ਫੀਸਾਂ ਤਾਰ ਕੇ ਪੜ੍ਹਾਉਣ ਲੱਗੇ ਹੋਏ ਹੋ। ਇਹ ਉਹਨਾਂ ਦਾ ਭਵਿੱਖ ਆ। ਯਾਦ ਰੱਖਿਓ, ਜਿੰਨਾ ਚਿਰ ਕੱਚੇ ਕਾਮੇ ਪੱਕੇ ਨਹੀਂ ਹੁੰਦੇ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਮਿਲਣਾ। ਜਿੰਨਾ ਚਿਰ ਮਹਿਕਮੇ ਨਹੀਂ ਬਚਦੇ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਮਿਲਣਾ। ਜਿੰਨਾ ਚਿਰ ਆਹ ਲੋਕ ਜਿਹੜੇ ਸੜਕਾਂ ਤੇ ਫਿਰਦੇ ਆ, ਇਹਨਾਂ ਦਾ ਭਵਿੱਖ ਤੈਅ ਨਹੀਂ ਕਰਦੇ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਮਿਲਣਾ। ਇਹ ਲੜਾਈਆਂ ਛੋਟੀਆਂ ਨਹੀਂ, ਇਹ ਲੜਾਈਆਂ ਬਹੁਤ ਵੱਡੀਆਂ ਨੇ। ਤੇ ਇਸ ਆਸ ਦੇ ਨਾਲ 24 ਤਰੀਕ ਨੂੰ ਸਾਂਝੇ ਫਰੰਟ ਦੀ ਲੁਧਿਆਣੇ 'ਚ ਮੀਟਿੰਗ ਹੋਣ ਜਾ ਰਹੀ ਆ। ਆਪੋ ਆਪਣੇ ਆਗੂਆਂ ਨੂੰ ਕਹਿ ਕੇ ਭੇਜਿਓ ਬਈ ਆਹ ਰਵਾਇਤੀ ਗੱਲਾਂ ਛੱਡ ਦਿਓ, ਛੱਡ ਦਿਓ ਇਸ ਗੱਲ ਨੂੰ ਬਈ ਕਿਹਦੀ ਜਥੇਬੰਦੀ ਵੱਡੀ ਆ, ਕਿਹਦੀ ਜਥੇਬੰਦੀ ਛੋਟੀ ਆ। ਇਹ ਗੱਲ ਵੀ ਛੱਡ ਦਿਓ ਬਈ ਮੈਂ ਆਪਦਾ ਥੜਾ ਵੱਡਾ ਕਰਨਾ, ਉਹਦਾ ਥੜਾ ਕੱਟ ਕੇ ਆਉਣਾ, ਆਪਦੀ ਜਥੇਬੰਦੀ ਵੱਡੀ ਕਰਨੀ ਆ, ਆ ਦੂਜਿਆਂ ਨੂੰ ਥੱਲੇ ਲਾ ਕੇ ਆਉਣਾ। ਇਹ ਛੱਡ ਦਿਓ ਭਰਾਵੋ, ਗੱਲਾਂ ਪੁੱਗਣੀਆਂ ਨਹੀਂ ਜਿਸ ਹਿਸਾਬ ਦਾ ਹਮਲਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਕਹਿੰਦੇ ਆ ਬਈ ਆਓ, ਸਾਰੀਆਂ ਧੜੇਬੰਦੀਆਂ ਛੱਡ ਕੇ, ਸਾਰੀਆਂ ਗੱਲਾਂ ਛੋਟੀਆਂ ਵੱਡੀਆਂ ਛੱਡ ਕੇ ਆਓ ਨਿੱਤਰੀਏ ਮੈਦਾਨ ਦੇ ਵਿੱਚ, ਜਿਹੜਾ ਸਾਨੂੰ ਆਵਾਜ਼ਾਂ ਮਾਰਦਾ, ਜਿਹਦੀ ਵਿਰਾਸਤ ਸਾਨੂੰ ਆਵਾਜ਼ਾਂ ਮਾਰਦੀ ਆ। ਆਓ ਫਿਰ ਉਸ ਮੈਦਾਨ ਦੇ ਵਿੱਚ ਨਿੱਤਰੀਏ ਤੇ ਆਪੋ ਆਪਣੇ ਝੰਡੇ ਡੰਡੇ ਦੇ ਨਾਲ ਸਰਕਾਰ ਨੂੰ ਦੱਸੀਏ ਬਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਅਸਲ ਤਾਕਤ ਕੀ ਆ। ਇਸ ਸੰਦੇਸ਼ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨ।